ਵੀਰੇ, ਮੈਂ ਸੁਖਵਿੰਦਰ ਕੌਰ, ਐਮਸੀ ਬੁਢਲਾਡਾ, ਸਾਰੇ ਸ਼ਹਿਰ ਵਾਸੀਆਂ ਦਾ ਤੇ ਨਗਰ ਸੁਧਾਰ ਸਭਾ ਦਾ ਤੇ ਸਾਰੀ ਹੀ ਸਾਡੀ ਸ਼ਹਿਰ ਵਾਸੀ ਜਨਤਾ ਦਾ, ਸਾਰੇ ਐਮਸੀ ਸਾਹਿਬਾਨਾਂ ਦਾ, ਕਾਕਾ ਸਾਡਾ ਪ੍ਰਧਾਨ ਨਗਰ ਕੌਂਸਲ ਉਹਨਾਂ ਦਾ, ਐਸਡੀਐਮ ਸਾਹਿਬ ਦਾ, ਮੈਡਮ ਡੀਸੀ ਮੈਡਮ ਦਾ, ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਸ਼ਹਿਰ ਦੇ ਵਿੱਚ ਕੰਮ ਸ਼ੁਰੂ ਕਰਵਾਇਆ। ਮੈਂ ਚਾਹੁੰਦੀ ਹਾਂ ਵੀ ਇਹ ਕੰਮ ਜਲਦੀ ਤੋਂ ਜਲਦੀ ਨਿਪਟੇ, ਜਿਹੜੇ ਸ਼ਹਿਰ ਵਾਸੀ ਸਾਰੇ ਪੂਰਾ ਸਹਿਯੋਗ ਦੇਣ। ਜੇ ਕਿਤੇ ਕੰਮ ਚੱਲਦਾ ਉਹਦੇ ਵਿੱਚ ਡਿੱਕਾ ਨਾ ਆਉਣ ਤੇ ਸਾਈਡ ਤੇ ਹੋ ਕੇ ਲੰਘਣ, ਜਦੋਂ ਕਿ ਇਹ ਲਾਂਘਾ ਲੰਘਦੇ ਨੇ, ਆਵਾਜਾਈ ਨੂੰ ਸਾਈਡ ਤੇ ਹੋ ਕੇ ਲੈਣ ਤਾਂ ਕਿ ਉਹਨਾਂ ਦੇ ਵਿਗੜ ਨਾ ਪਏ। ਜਲਦੀ ਤੋਂ ਜਲਦੀ ਇਹ ਸ਼ਹਿਰ ਦਾ ਮੇਨ ਬਾਜ਼ਾਰ ਹੈ, ਕੰਮ ਜਲਦੀ ਨਿਪਟੇ।
ਅੱਜ ਦੀ ਜੇ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਟੱਕ ਲਾਇਆ ਹੈ, ਨਗਰ ਕੌਂਸਲ ਦੇ ਪ੍ਰਧਾਨ ਨੇ, ਸ਼ਹਿਰ ਨੇ, ਨਗਰ ਸੁਧਾਰ ਸਭਾ ਨੇ ਰਲ ਕੇ ਇਹ ਕਾਰਜ ਕੀਤਾ ਹੈ। ਇਹਦਾ ਸਿਹਰਾ ਜਿਹੜਾ ਹੈ, ਇਹ ਸਾਰੇ ਸ਼ਹਿਰ ਦੇ ਸਮੂਹ ਨੂੰ ਜਾਂਦਾ ਹੈ, ਜਿਨ੍ਹਾਂ ਨੇ 3 ਅਗਸਤ ਤੋਂ ਲੈ ਕੇ ਹੁਣ ਤੱਕ ਕੌੜੀ ਘੁੱਟ ਭਰੀ ਹੈ, ਤਸੀਹੇ ਝੱਲੇ ਨੇ, ਦੁੱਖ ਝੱਲੇ ਨੇ, ਪਰ ਫਿਰ ਵੀ ਖੁਸ਼ੀ ਹੈ, ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਫੰਡ ਭੇਜੇ ਹੈ। ਅੱਜ ਇਹ ਸੜਕ ਦਾ ਕੰਮ ਸ਼ੁਰੂ ਹੋ ਰਿਹਾ ਹੈ, ਬਾਕੀ ਸੜਕਾਂ ਦਾ ਵੀ ਕੰਮ ਸ਼ੁਰੂ ਹੋ ਰਿਹਾ ਹੈ। ਸਾਨੂੰ ਪ੍ਰਸ਼ਾਸਨ ਨੇ ਪੂਰਾ ਭਰੋਸਾ ਦਿਵਾਇਆ ਹੈ, 21 ਤਰੀਕ ਤੱਕ ਅਸੀਂ ਜਿਹੜਾ ਆਪਣਾ ਸੰਘਰਸ਼ ਮੁਲਤਵੀ ਕੀਤਾ ਹੈ, ਲੇਕਿਨ ਅਸੀਂ 21 ਤਰੀਕ ਤੱਕ ਚਾਹੇ ਮੁਲਤਵੀ ਹੈ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਅਸੀਂ ਇੱਕ ਇੱਕ ਸੜਕ ਤੇ ਪਹਿਰਾ ਦੇਵਾਂਗੇ। ਜਿਹੜੇ ਕੰਮ ਪਹਿਲ ਦੇ ਆਧਾਰ ਤੇ ਹੋਣੇ ਨੇ, ਸਭ ਤੋਂ ਪਹਿਲਾਂ ਅਸੀਂ ਉਹ ਕਰਾਵਾਂਗੇ, ਉਹ ਕਰਨ ਲਈ ਬੇਨਤੀ ਵੀ ਕਰਾਂਗੇ। ਬਾਕੀ ਕੰਮ ਜਿਹੜੇ ਰਹਿ ਗਏ ਉਹ ਸਿਸਟਮ ਨਾਲ ਕਰਵਾਵਾਂਗੇ। ਇਹ ਨਹੀਂ ਹੈਗਾ ਵੀ ਕੋਈ ਸੜਕ ਬਣਦੀ ਹੈ ਤੇ ਉਹ ਤੇ ਗੰਦ ਪਏ, ਇਹਦੇ ਅਸੀਂ ਵਿਸ਼ੇਸ਼ ਧਿਆਨ ਦੇਵਾਂਗੇ।
ਮੇਰੇ ਸਾਰੇ ਨਗਰ ਨਿਵਾਸੀਆਂ ਨੂੰ ਧੰਨਵਾਦ ਜੋ ਇੱਥੇ ਇਸ ਰੋਡ ਦੇ ਮਹੂਰਤ 'ਤੇ ਆਏ ਨੇ। ਅੱਜ ਅਸੀਂ ਇਸ ਰੋਡ ਦਾ ਉਦਘਾਟਨ ਕੀਤਾ, ਮਹੂਰਤ ਕੀਤਾ ਹੈ, ਜਿਹੜੀ ਇਹ ਬਹੁਤ ਛੇਤੀ ਅਸੀਂ ਕੰਪਲੀਟ ਕਰ ਦੇਵਾਂਗੇ। ਰੇਲਵੇ ਰੋਡ ਇਹ 20 ਫੁੱਟ ਤਾਂ ਬਣਨੀ ਆ ਸੀਮੈਂਟ ਦੀ, ਕੰਕਰੀਟ ਪੈਣਾ ਤੇ ਉਸ ਤੋਂ ਸਾਈਡਾਂ ਤੇ ਪੈਣਾ ਟਾਈਲਾਂ ਹੀ ਲੱਗਣੀਆਂ, ਇੰਟਰਲੋਕ ਟਾਇਲ।
ਠੀਕ ਹੈ ਜੀ। ਪ੍ਰਧਾਨ ਜੀ, ਇੱਕ ਖੰਭੇ ਨੇ ਵਿਚਾਲੇ ਨੇ, ਉਹਨਾਂ ਦਾ ਵੀ ਸੈਟਿੰਗ ਕਰਾਓ ਥੋੜੇ ਵਾਲੀ।
ਖੰਭੇ ਕੁਛ ਤਾਂ ਪਹਿਲਾਂ ਅਸੀਂ ਕਰਵਾ ਤੇ ਬਿਜਲੀ ਬੋਰਡ ਨੂੰ ਕਹਿ ਕੇ ਖੰਭੇ ਫੁੱਟ ਫੁੱਟ 2-2 ਫੁੱਟ ਪਹਿਲਾਂ ਸਾਈਡ ਤੇ ਹੋ ਚੁੱਕੇ ਨੇ।
ਜੋ ਕੋਈ ਟੂਟੀਆਂ ਦੇ ਕਨੈਕਸ਼ਨ ਨੇ ਪਹਿਲਾਂ ਉਹਨਾਂ ਨੂੰ ਲੌਸਮੈਂਟ ਕਰਵਾ ਦਿੰਦੇ।
ਹਾਂਜੀ, ਉਹ ਜ਼ਰੂਰ ਕਰਵਾਵਾਂਗੇ, ਅਨਾਉਂਸਮੈਂਟ ਪਹਿਲਾਂ ਕਰਵਾਵਾਂਗੇ। ਅਸੀਂ ਬੇਨਤੀ ਵੀ ਕਰਦੇ ਹਾਂ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਆਪਦੇ ਸੀਵਰੇਜ ਦੇ ਕਨੈਕਸ਼ਨ, ਟੂਟੀਆਂ ਦੇ ਕਨੈਕਸ਼ਨ ਆਪਣਾ ਕਲਾਣਾ ਰੋਡ ਤੱਕ।
ਕਲਾਣਾ ਚੌਂਕ ਦਾ। ਠੀਕ ਹੈ ਜੀ।
ਹਾਂ, ਕਲਾਣਾ ਰੋਡ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਕੰਮ ਵਿੱਚ ਸਾਡਾ ਸਹਿਯੋਗ ਦੇਣ ਤੇ ਮੈਂ ਧੰਨਵਾਦ ਕਰਦਾ ਦਿਲੋਂ ਉਹਨਾਂ ਦਾ ਜੋ ਇੱਥੇ ਪਹੁੰਚੇ ਨੇ, ਮੇਰੇ ਵੀਰ ਸੱਜਣ ਜੋ ਵੀ ਪਹੁੰਚੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਮੈਂ।